ਸਿੱਖ ਇਤਿਹਾਸ ਦੇ ਵਿੱਚ ਸਿੱਖਾਂ ਦੇ ਉੱਪਰ ਜ਼ੁਲਮ ਕਰਨ ਵਾਲੇ ਬੜੇ ਬੜੇ ਬਾਦਸ਼ਾਹ ਆਏ ਨੇ, ਬੜੇ ਬੜੇ ਹਾਕਮ ਹੋਏ ਨੇ। ਉਦਾਹਰਨ ਦੇ ਤੌਰ ਤੇ ਜਹਾਂਗੀਰ, ਔਰੰਗਜ਼ੇਬ, ਸੂਬਾ ਸਰਹੰਦ, ਜ਼ਕਰੀਆ ਖਾਨ, ਅਹਿਮਦ ਸ਼ਾਹ ਅਬਦਾਲੀ, ਬਾਦਸ਼ਾਹ ਫਰੁੱਖਸੀਅਰ ਆਦਿ। ਤੇ ਇਹਨਾਂ ਸਾਰਿਆਂ ਦੇ ਵਿੱਚੋਂ ਨਿੱਜੀ ਤੌਰ ਤੇ ਜੋ ਮੈਨੂੰ ਸਭ ਤੋਂ ਜ਼ਿਆਦਾ ਜ਼ਾਲਮ ਲੱਗਦਾ ਆ, ਉਹ ਲੱਗਦਾ ਹੈ ਮੀਰ ਮੰਨੂ। ਇਹ ਜਿੰਨੇ ਵੀ ਬਾਦਸ਼ਾਹ ਹੋਏ ਨੇ ਪਹਿਲੇ, ਜਿਨ੍ਹਾਂ ਦੇ ਮੈਂ ਨਾਮ ਲਏ ਆ, ਇਹ ਸਾਰੇ ਜਦੋਂ ਵੀ ਆਏ ਆ ਰਣ ਮੈਦਾਨ ਦੇ ਵਿੱਚ ਆ ਕੇ ਸਿੱਖਾਂ ਨਾਲ ਜੰਗ ਕਰਦੇ ਰਹੇ ਆ, ਤੇ ਜੇਕਰ ਸਿੱਖਾਂ ਨੂੰ ਤਸੀਹੇ ਦਿੰਦੇ ਵੀ ਰਹੇ ਆ ਕੈਦ ਕਰਕੇ ਤਾਂ ਮਰਦਾਂ ਨੂੰ ਦਿੰਦੇ ਰਹੇ ਆ। ਤੇ ਮੀਰ ਮੰਨੂ ਇੱਕ ਅਜਿਹਾ ਹਾਕਮ ਹੋਇਆ ਵਾ ਜਿਨਨੇ ਨਾ ਸਿਰਫ ਸਿੱਖਾਂ ਦੀਆਂ ਔਰਤਾਂ ਨੂੰ ਹੀ ਜੇਲ੍ਹ ਦੇ ਵਿੱਚ ਰੱਖਿਆ, ਸਗੋਂ ਉਹਨਾਂ ਦੇ ਨਵ ਜੰਮੇ ਬੱਚਿਆਂ ਨੂੰ, ਦੁੱਧ ਚੁੰਘਦੇ ਬੱਚਿਆਂ ਨੂੰ ਵੀ ਕਤਲ ਕੀਤਾ ਆ। ਮੀਰ ਮੰਨੂ ਦੇ ਜ਼ੁਲਮਾਂ ਦਾ ਅੰਦਾਜ਼ਾ ਆਪਾਂ ਇਸ ਗੱਲ ਤੋਂ ਹੀ ਲਾ ਸਕਦੇ ਹਾਂ ਕਿ ਉਹਦੇ ਸਮੇਂ ਦੇ ਵਿੱਚ ਇੱਕ ਮੁਹਾਵਰਾ ਆਮ ਹੋ ਗਿਆ ਸੀ, ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਮੰਨੂ ਜਿਉਂ-ਜਿਉਂ ਸਾਨੂੰ ਵੱਢਦਾ ਅਸੀਂ ਦੂਣ ਸਵਾਏ ਹੋਏ। ਭਾਵ ਕਿ ਮੀਰ ਮੰਨੂ ਸਾਨੂੰ ਜਿੰਨਾ ਜ਼ੁਲਮ ਕਰਕੇ ਖਤਮ ਕਰਨ ਦੀ ਕੋਸ਼ਿਸ਼ ਕਰਦਾ ਵਾ, ਅਸੀਂ ਉਹਨੂੰ ਦੁੱਗਣੇ ਚੁਗਣੇ ਹੋ ਕੇ ਟੱਕਰਦੇ ਹਾਂ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਝਾਤ ਮਾਰਾਂਗੇ ਮੀਰ ਮੰਨੂ ਦੇ ਕੀਤੇ ਜ਼ੁਲਮਾਂ ਦੀ ਦਾਸਤਾਨ ਦੇ ਵਿੱਚੋਂ ਇੱਕ ਅਜਿਹੀ ਦਾਸਤਾਨ ਦੇ ਉੱਪਰ ਜਿਹਦੇ ਵਿੱਚ ਮੀਰ ਮੰਨੂ ਸਾਡੇ ਪੰਜਾਬ ਦੀਆਂ, ਸਾਡੇ ਸਿੱਖਾਂ ਦੀਆਂ ਮਾਵਾਂ ਨੂੰ, ਸਾਡੀਆਂ ਭੈਣਾਂ ਨੂੰ ਜੇਲ੍ਹਾਂ ਦੇ ਵਿੱਚ ਕੈਦ ਕਰਦਾ ਆ ਤੇ ਨਵ ਜੰਮੇ ਬੱਚੇ, ਦੁੱਧ ਚੁੰਘਦੇ ਬੱਚਿਆਂ ਨੂੰ ਕਿਵੇਂ ਬੇਰਹਿਮੀ ਦੇ ਨਾਲ ਕਤਲ ਕਰ ਦਿੰਦਾ ਆ, ਸ਼ਹੀਦ ਕਰ ਦਿੰਦਾ ਆ।